ਇੱਕ ਤਾਂ ਨਾ ਝੱਟ ਹੀ ਟਾਈਮ ਹੋ ਜਾਂਦਾ ਵਾ। ਹਾਏ ਰੱਬਾ, ਕਿਤੇ ਆ ਚਾਦਰ ਵੀ ਨਾ ਬੰਦਾ ਪੁੱਛੇ ਜੇ ਉੱਠੇ ਤੇ ਚਾਦਰ ਹੀ ਸਹੀ ਕਰ ਜੋ, ਇਹ ਵੀ ਮੈਨੂੰ ਹੀ ਕਰਨੀ ਪੈਣੀ ਆ। ਜੇ ਮੈਂ ਨਾ ਕਰਕੇ ਗਈ ਨਾ, ਸਾਰਿਆਂ ਨੇ ਬੱਤੀ ਬੱਤੀ ਗੱਲਾਂ ਕਰਨੀਆਂ ਵਾ ਵੀ ਇਹ ਸਫਾਈ ਕਰਕੇ ਗਈ, ਚਾਦਰਾਂ ਵੀ ਨਹੀਂ ਸਹੀ ਕਰਕੇ ਗਈ ਹੈਗੀ। ਇੱਕ ਉੱਪਰੋਂ ਟਾਈਮ ਨੇ ਤਾਂ ਤਲਵਾਰ ਸਿਰ ਤੇ ਲਟਕਾਈ ਹੁੰਦੀ ਆ। ਠੀਕ ਆ, ਮੈਂ ਵੀ ਗੱਲਾਂ ਸੁਣਨ ਜੋਗੀ ਰਹਿ ਗਈ। ਕੀ ਫਾਇਦਾ ਪੜ੍ਹਾਈਆਂ ਲਿਖਾਈਆਂ ਦਾ, ਕਹਿ ਟਾਈਮ ਵੀ ਕਿਤੇ ਕਿੰਨਾ ਕੁ ਰਹਿ ਗਿਆ ਵਾ। ਹੁਣ ਪ੍ਰਾਈਵੇਟ ਨੌਕਰੀ ਆ ਤੇ ਮੈਂ ਕੀ ਕਰਾਂ? ਉਹ 'ਚ ਜੇ ਜੇ ਤਾਂ ਸਰਕਾਰੀ ਹੋਵੇ ਨਾ ਤੇ ਮੇਰੇ ਵਰਗੀ ਕੰਮ ਵਾਲੀ ਰੱਖ ਲਵੇ, ਤੇ ਸਵੇਰ ਤੋਂ ਉੱਠ ਕੇ ਮੈਂ ਖੱਪਦੀ ਰਹਿੰਦੀ, ਖੱਪਦੀ ਰਹਿੰਦੀ ਆ। ਸਮਝ ਨਹੀਂ ਆਉਂਦੀ ਕਰਾਂ ਕੀ। ਤੇ ਸਕੂਲੇ ਵੱਖਰੀਆਂ ਗੱਲਾਂ ਸੁਣਨੀਆਂ ਵਾ, ਇੱਥੇ ਵੱਖਰੀਆਂ ਸੁਣੀ ਜਾਂਦੀ ਮੈਂ ਘਰ। ਹੁਣ ਬਾਹਰ ਨਿਕਲਣਾ, ਪਤਾ ਨਹੀਂ ਕਿੰਨੇ ਕੀ ਬੋਲ ਦੇਣਾ, ਇਹ ਵੀ ਨਹੀਂ ਪਤਾ। ਸਬਜ਼ੀ ਨੂੰ ਤੜਕਾ ਲਾਉਣ ਵਾਲਾ ਰਹਿ ਗਿਆ ਵਾ, ਉਹ ਵੀ ਬੋਲਣਾ ਸ਼ੁਰੂ ਕਰ ਦੇਣਾ ਸਾਰਿਆਂ ਨੇ।
ਹੁਣ ਸ- ਸਕੂਲੇ ਚੱਲ ਚੱਲੀ ਆ ਤੇ ਚੌਂਕਾ ਚੁੱਲ੍ਹਾ ਕਿੰਨੇ ਕਰਨਾ ਈ ਓ?
ਆਹ ਹੈ ਮੰਮੀ, ਮੈਂ ਸਵੇਰ ਦੀ ਲੱਗੀ ਆ।
ਸਵੇਰ ਦੀ ਤਾਂ ਤੂੰ ਲੱਗੀ ਆ ਤੇ ਚੌਂਕਾ ਭਾਂਡਾ ਤਾਂ ਸਾਰਾ ਪਿਆ ਹਜੇ।
ਤੇ ਮੈਂ ਸਵੇਰ ਦੀ ਲਾ ਕੇ ਸਾਰੀਆਂ ਸਫਾਈਆਂ ਕਰਦੀ ਆ, ਬਾਹਰਲੇ ਵਿਹੜੇ ਤੱਕ ਮੈਂ ਝਾੜੂ ਲਾ ਆਈ ਆ, ਪੋਚੇ ਲਾਤੇ ਮੈਂ। ਉਹ ਸਬਜ਼ੀ ਸਬਜ਼ੀ ਦੇ ਵੀ ਮੈਂ ਸਾਰਾ ਕੁਝ ਚੀਰਿਆ ਵਾ ਤੇ ਉਹ ਬਸ ਤੜਕਾ ਹੀ ਲਾਉਣ ਵਾਲਾ ਰਹਿ ਗਿਆ ਵਾ।
ਝਾੜੂ ਤੇ ਤੂੰ ਝਾੜੂ ਤੇ ਤੂੰ ਭੱਜੀ ਨੱਸੀ ਲਾ ਦਿੰਨੀ ਆ ਤੇ ਝਾੜੂ ਤੋਂ ਉਤਰਾ ਹੀ ਰਹਿੰਦਾ ਵਾ, ਨਾ ਕੋਈ ਪੋਚਾ ਨਾ ਕੋਹ।
ਪੋਚਾ ਤੇ ਲਾਇਆ, ਤੁਹਾਨੂੰ ਕਿਉਂ ਨਹੀਂ ਲਾਇਆ ਹੈਗਾ? ਤੁਹਾਡੇ ਸੁੱਤਿਆਂ ਸੁੱਤਿਆਂ ਲੱਗ ਜਾਂਦਾ, ਤੁਹਾਨੂੰ ਲੱਗਦਾ ਖਣੀ ਲੱਗਦਾ ਹੀ ਨਹੀਂ ਆ।
ਮੈਨੂੰ ਤਾਂ ਦਿਖਦਾ ਨਹੀਂ ਕੋਈ ਪੋਚਾ ਲੱਗਾ ਹੋਇਆ ਵੇ, ਉਤਰਾ ਹੀ ਕੂੜਾ ਵਾ ਪਿਆ।
ਕਿੱਥੇ ਕੂੜਾ ਵਾ? ਐਵੇਂ ਕਹੀ ਜਾਂਦੇ ਤੁਸੀਂ।
ਐਵੇਂ ਕਹੀ ਜਾਂਦੇ ਆ। ਬਜ਼ੁਰਗ ਘਰ ਭੁੱਖੇ ਬੈਠੇ ਰਹਿਣ ਤੇ ਤੁਰ ਪੈਂਦੀਆਂ ਵਾ ਫੜ ਕੇ ਕਿਤਾਬਾਂ, ਸਕੂਲੇ ਚੱਲੀ ਆ ਮੈਂ।
ਤੇ ਭੁੱਖੇ ਕਿੱਥੇ ਰਹਿ ਜਾਣਾ ਤੁਸੀਂ? ਦੀਦੀ ਨੇ ਪਕਾਉਣੀਆਂ ਹੀ ਆ।
ਦੀਦੀ ਵੀ ਤੇਰੇ ਵਰਗੀ ਆ, ਉਹ ਵੀ ਤੁਰੀ ਫਿਰਦੀ ਆ ਜੇ। ਆਏ ਕਿੱਡਾ ਦਿਨ ਆ ਗਿਆ ਵਾ। ਕਿੰਨੇ ਵੇ ਸਕੂਲੇ ਚੱਲੀ ਆ ਤੂੰ?
ਆ ਤੇ ਅੱਠ ਵਜੇ ਸਕੂਲ ਲੱਗ ਜਾਣਾ ਵਾ ਤੇ ਦਸ ਮਿੰਟ ਪਹਿਲਾਂ ਪਹੁੰਚਣਾ ਪੈਂਦਾ ਵਾ ਸਾਨੂੰ।
ਦਸ ਮਿੰਟ ਪਹਿਲਾਂ ਪਹੁੰਚਣਾ ਪੈਣਾ ਵਾ। ਦਵਾਈ ਪਾਣੀ ਖਾਈਦਾ ਵਾ, ਰੋਟੀ ਸਾਨੂੰ ਟਾਈਮ ਦੇ ਨਾਲ ਨਹੀਂ ਮਿਲਦੀ ਤੇ ਅਸੀਂ ਸਕੂਲ ਨੂੰ ਕੀ ਕਰੀਏ ਤੇਰੇ ਨੂੰ?
ਤੇ ਹੁਣ ਜੇ ਦੀਦੀ ਦੀ ਡਿਊਟੀ ਹੈ ਸਵੇਰੇ ਰੋਟੀਆਂ ਪਕਾਉਣ ਦੀ ਤੇ ਉਹਨੇ ਪਕਾਉਣੀਆਂ, ਉਹ ਸਵਖਤੇ ਉੱਠ ਜਿਆ ਕਰੇ। ਮੇਰਾ ਝਾੜੂ ਪੋਚੇ ਦੀ
ਉਹ ਵੀ ਹੱਥ ਪੈਰ ਮਾਰਦੀ ਫਿਰਦੀ, ਉਹ ਕੀ ਕਰਨ ਡਈ ਆ?
ਉਹ ਤੇ ਤੁਹਾਡਾ ਜ਼ੋਰ ਨਹੀਂ ਚੜਦਾ, ਮੇਰੇ ਤੇ ਚੜ ਜਾਂਦਾ ਵਾ, ਜਿਹੜੀ ਜਿਹਨੇ ਕਰ ਵੀ ਲਿਆ ਤੇ ਮੈਨੂੰ ਫੇਰ ਝਿੜਕਾਂ।
ਮੈਂ ਨਹੀਂ ਕਿਸੇ ਨੂੰ ਝਿੜਕਾਂ ਮਾਰਦੀ। ਕਰੋ ਆਪਣੀਆਂ ਮਰਜ਼ੀਆਂ ਤੇ ਤੁਰੇ ਫਿਰੋ, ਜਾਓ।
ਇਹ ਚ ਕਾਹਦੀਆਂ ਮਰਜ਼ੀਆਂ, ਹੁਣ ਡਿਊਟੀ ਤੇ ਕਰਨੀ ਪੈਣੀ ਆ ਨਾ, ਉਹ ਤੇ ਟਾਈਮ ਤੇ ਪਹੁੰਚਣਾ ਹੀ ਪੈਣਾ ਵਾ।
ਜਦੋਂ ਤੂੰ ਨਹੀਂ ਆਈ ਉਦੋਂ ਸਾਡੇ ਘਰ ਨਹੀਂ ਸੀ ਡਿਊਟੀਆਂ ਹੁੰਦੀਆਂ, ਆ ਨਵਾਂ ਹੀ ਕੰਮ ਫੜ ਲਿਆ ਤੂੰ।
ਪਹਿਲਾਂ ਮੰਮੀ ਤੁਸੀਂ ਕਹਿੰਦੇ ਸੀ ਨੂੰਹ ਪੜ੍ਹੀ ਲਿਖੀ ਚਾਹੀਦੀ ਆ, ਤੇ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਸੀ ਵੀ ਮੈਂ ਡਿਊਟੀ ਕਰਿਆ ਕਰਨੀ ਆ।
ਉਸ ਤਰ੍ਹਾਂ ਤਾਂ ਪੁੱਤ ਕੋਈ ਨਹੀਂ, ਪੜ੍ਹਿਆ ਲਿਖਿਆਂ ਦਾ ਬੜਾ ਮੁੱਲ ਹੁੰਦਾ ਵਾ ਤੇ ਪਰ ਹੈ ਤੇ ਠੀਕ ਵਾ। ਤੁਸੀਂ ਗੱਲ ਕੀਤੀ ਸਾਡੇ ਨਾਲ, ਕਦੀ ਤੂੰ ਆਣ ਕੇ ਮੈਨੂੰ ਦੱਸਿਆ ਵਾ ਵੀ ਆ ਮੈਨੂੰ ਮਿਲਦਾ ਵਾ, ਆ ਪੈਸੇ ਆ ਲੈ ਆ ਤੁਹਾਡੇ ਹੱਥ ਦੇ ਉੱਤੇ ਰੱਖ ਦੋ ਤੁਸੀਂ? ਕਦੀ ਤੂੰ ਰੱਖੇ ਮੇਰੇ ਹੱਥ ਦੇ ਉੱਤੇ? ਤੇ ਸਾਨੂੰ ਕੀ ਤੇਰੇ ਪੈ- ਪੜ੍ਹਾਈ ਦਾ ਮੁੱਲ ਦਾ ਸੁੱਖ ਵਾ?
ਤੇ ਲੈ ਤੇ ਮੰਮੀ, ਇਹ ਮੇਰੀ ਕਿਹੜੀ ਸਰਕਾਰੀ ਨੌਕਰੀ ਆ, ਪ੍ਰਾਈਵੇਟ ਨੌਕਰੀ ਆ, ਦਸ ਹਜ਼ਾਰ ਮਿਲਦਾ ਵਾ, ਉਹ ਚੋਂ ਮੈਂ ਤੁਹਾਨੂੰ ਕੀ ਦੇਵਾਂ ਤੇ ਆਪ ਕੀ ਰੱਖਾਂ?
ਤੇ ਫੇਰ ਇਹਨੇ ਜਾਣ ਖਣੋ ਕੀ ਥੁੜਿਆ ਵਾ, ਜੇ ਆਪ ਰੱਖੇ ਤੇ ਸਾਨੂੰ ਨਾ ਦਵੇਂ ਤੂੰ ਤੇ।
ਜਾਨੀ ਮੈਂ ਤਾਂ ਵਾਂ ਵੀ ਐਕਸਪੀਰੀਅੰਸ ਬਣ ਜਾਊਗਾ ਤੇ ਜਦੋਂ ਸਰਕਾਰੀ ਨੌਕਰੀ ਮਿਲੂਗੀ ਤੇ ਉਹ ਤੇ ਕਾਊਂਟ ਹੋਣਾ ਹੀ ਐਕਸਪੀਰੀਅੰਸ ਵਿੱਚ।
ਸਰਕਾਰੀ ਜਦੋਂ ਮਿਲੂਗੀ ਵੇਖੀ ਜਾਊਗੀ, ਮੈਨੂੰ ਨੀ ਇਹ ਕੰਮ ਚੰਗਾ ਲੱਗਦਾ। ਤੁਰ ਪੈਂਦੀ ਕਿਤਾਬਾਂ ਚੁੱਕ ਕੇ, ਮੈਂ ਚੱਲੀ ਨੌਕਰੀ ਕਰਨ। ਜਦੋਂ ਸਾਨੂੰ ਕੋਈ ਸੁੱਖ ਹੀ ਨਹੀਂ ਨੌਕਰੀ ਦਾ ਤੇ ਅਸੀਂ ਨੌਕਰੀਆਂ ਇਹੋ ਜਿਹਿਆਂ ਨੂੰ ਕੀ ਕਰਨਾ?
ਚਲੋ ਹੁਣ ਮੈਂ ਲੇਟ ਹੁੰਦੀ, ਹੁਣ ਮੈਂ ਤੇ ਜਾਣਾ ਹੀ ਆ ਨਾ।
ਜਾਣਾ ਵਾ। ਕੋਈ ਚੌਂਕਾ ਨਹੀਂ, ਕੋਈ ਭਾਂਡਾ ਨਹੀਂ, ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਤੇ ਤੁਰ ਪੈਂਦੀ ਆ ਚੁੱਕ ਕੇ। ਮਾੜਾ ਮੋਟਾ ਮਨੇਰੇ ਉੱਠ ਕੇ ਤੇ ਝਾੜੂ ਝੂੜੂ ਮਾਰ ਲਿਆ ਤੇ ਚੱਲ।
ਬੀਜੀ, ਫੁਲਕਾ ਲਾਣਾ ਤੁਹਾਨੂੰ?
ਤੇਰੀ ਮਰਜ਼ੀ ਆ ਨਾ, ਜੇ ਸਾਨੂੰ ਫੁਲਕਾ ਖਵਾਲੇਂਗੀ ਤੇ ਖਾ ਲਾਂਗੇ, ਨਾ ਖਵਾਲੇਂਗੀ ਤੇ ਏਦਾਂ ਹੀ ਸਹੀ।
ਤੇ ਬੀਜੀ, ਮਰਜ਼ੀ ਵਾਲੀ ਇਹਦੇ ਵਿੱਚ ਕਿਹੜੀ ਗੱਲ? ਮੈਂ ਸਗੋਂ ਤੁਹਾਨੂੰ ਕਦਰ ਨਾਲ ਪੁੱਛਣ ਆਈ ਵੀ ਲਾ ਦੇਵਾਂ ਗਰਮ ਗਰਮ।
ਉਹ ਤੇ ਗੱਲਾਂ ਸੁਣਾ ਕੇ ਮੈਨੂੰ ਗਈ ਚੱਲ।
ਕੌਣ?
ਨਿੱਕੀ।
ਅੱਛਾ, ਚਲ ਗਈ ਆ?
ਆਹੋ।
ਅਜੇ ਟਾਈਮ ਤੇ ਹੋਇਆ ਨਹੀਂਗਾ ਤੇ ਮੇਰਾ ਪਹਿਲੋਂ ਨਿਕਲ ਗਈ ਉਹ।
ਕੀ ਪਤਾ, ਆਂਦੀ ਮੈਂ ਸਫਾਈਆਂ ਕੀਤੀਆਂ, ਮੈਂ ਉਹ ਕੀਤਾ, ਤੇ ਆਹ ਕੋਈ ਆਂਦਾ ਵੇਖ ਲਓ ਸਫਾਈਆਂ, ਏਦਾਂ ਦੀਆਂ ਸਫਾਈਆਂ ਹੁੰਦੀਆਂ ਵਾ?
ਸਫਾਈਆਂ ਇਹ ਪਤਾ ਕੀ ਕਰਦੀ ਆ, ਇਹ ਸਾਡੇ ਅੱਖੀ ਘੱਟਾ ਪਾਉਂਦੀ ਆ ਬੀਜੀ।
ਸਾਡੇ ਕੱਚੇ ਕੋਠੇ ਹੁੰਦੇ ਸੀ ਤੇ ਕਿਤੇ ਸੋਨੇ ਵਾਂਗੂ ਘਰ ਸਾਡੇ ਚਮਕਦੇ ਹੁੰਦੇ ਸੀ ਜਦੋਂ ਸਫਾਈਆਂ ਕਰੀਦੀਆਂ ਸੀ।
ਉਹ ਤੇ ਮੈਂ ਗੱਲ ਕਰਨ ਲੱਗੀ ਆ ਵੀ ਅੱਖੀ ਘੱਟਾ ਪਾਉਂਦੀ ਸਾਡੇ। ਅਸੀਂ ਚਲੋ ਜੇ ਉੱਠਦੇ ਆ ਵੀ ਚੱਲ ਕੋਈ ਨਹੀਂ ਉੱਠ ਜਾਂਦੇ, ਇਹ ਗਾੜੀ ਗਾੜੀ ਕਰਕੇ ਚੱਲ ਜਾਂਦੀ ਆ। ਹੁਣ ਸੁੱਖ ਨਾਲ ਪਰਿਵਾਰ ਦੇ ਜੀਆਂ ਦੀ ਆ ਜੁੱਤੀਆਂ ਆਉਣੀਆਂ, ਅੰਦਰਾਂ 'ਚ ਰੇਤਾ ਆਉਣੀ ਆ। ਜਦੋਂ ਮੁੜ ਕੇ ਮੈਂ ਸਾਰਾ ਕੂੜਾ ਹੁੰਜਣਾ ਨਾ, ਇੰਨਾ ਕੂੜਾ ਨਿਕਲਣਾ, ਇੰਨੀ ਰੇਤਾ ਨਿਕਲਣੀ ਆ, ਫੇਰ ਇਹਦੇ ਸਾਨੂੰ ਥਾਂ ਹੁੰਜੇ ਦਾ ਕੀ ਫਾਇਦਾ ਪੋਚੇ ਲਾਇਆਂ ਦਾ?
ਉਹ ਤੇ ਆਂਦੀ ਮੈਂ ਬਾਹਰ ਸੀਤਾ ਕਰਕੇ ਆਉਣੀ ਆਂ।
ਬਾਹਰ ਸੀ ਤੇ ਫਿਰ ਉੱਠ ਕੇ ਹੈ ਉਹ ਤੇ ਫਿਰ ਗੱਲਾਂ ਵਾ, ਫਿਰ ਤੁਸੀਂ ਵੀ ਉਹਨੂੰ ਕਹਿੰਦੇ ਚੱਲ ਪੜਾਉਣ ਚੱਲ ਜਾਂਦੀ, ਪੜਾਉਣ ਚੱਲ ਜਾਂਦੀ ਆ।
ਮੈਨੂੰ ਤਾਂ ਕੋਈ ਦਿਖਦਾ ਨਹੀਂ ਕੀਤਾ।
ਮੈਂ ਤਾਂ ਕਹਿੰਦੀ ਘਰ ਸਿਰਫ ਤੁਹਾਡੇ ਤੇ ਮੇਰੇ ਸਿਰ ਤੇ ਹੀ ਉਹ।
ਮੈਂ ਤੇ ਆਨੀ ਆ ਵੀ ਇਹਦੇ ਵਿੱਚ ਸਾਨੂੰ ਪੜਾ ਤੇਰੀ ਪੜ੍ਹਾਈ ਦੇ ਨਾਲ ਕੀ ਆ, ਜਦੋਂ ਸਾਨੂੰ ਪਤਾ ਹੀ ਨਹੀਂ ਕੀ ਤੂੰ ਲਿਆਉਣੀ ਆ, ਤੂੰ ਕੀ ਕਰਦੀ ਆ।
ਸਹੀ ਗੱਲ ਆ। ਮੈਂ ਉਹ ਤੇ ਹੁਣ ਬੀਜੀ ਉਹਦੀ ਸੋਚ ਵਾ ਨਾ, ਪੈਸਾ ਉਹਨੇ ਦੇਣਾ ਵਾ ਕਿ ਨਹੀਂ ਦੇਣਾ।
ਕਦੀ ਸਾਡੇ ਹੱਥ ਤੇ ਪੈਸਾ ਉਹਨੇ ਰੱਖਿਆ।
ਪਰ ਮੈਂ ਜਦੋਂ ਸੀ- ਲੀੜੇ ਸੀਨੀ ਆ, ਕੋਈ ਸੂਟ ਸੀਨੀ ਆ, ਮੈਂ ਆਪਣੇ ਸੂਟ ਛੱਡ ਕੇ ਸਵਾਈ ਵਾਲੇ ਵਿੱਚੋਂ ਤੁਹਾਡੇ ਸੂਟ ਸੀ ਕੇ ਦਿੰਨੀ ਆ। ਜਾਂ ਤੁਸੀਂ ਆਖੋ ਮੈਂ ਕਦੀ ਬਾਹਰ ਜਾ ਕੇ ਸਵਾਈ ਕਰਾਉਣ ਗਈ ਆ, ਲੀੜੇ ਸਵਾਉਣ ਗਈ ਆ? ਮੈਂ ਤਾਂ ਜਿੰਨੇ ਜੋਗੀ ਹੈਗੀ ਤੁਹਾਡਾ ਕਰਦੀ ਆ।
ਉਹ ਤੇ ਆਂਦੀ ਮੈਨੂੰ ਦਸ ਹਜ਼ਾਰ ਮਿਲਦਾ ਤੇ ਦਸ ਹੀ ਆਂਦੀ ਮਹੀਨੇ ਦਾ ਖਾ ਲੈਂਦੀ ਆ।
ਉਹਨੂੰ ਸਗੋਂ ਮੇਰੇ ਤੋਂ ਵੱਧ ਮਿਲਦਾ।
ਆਹੋ।
ਮੈਨੂੰ ਕਿਹੜਾ ਰੋਜ਼ ਦਿਹਾੜੀ ਸੂਟ ਹੁੰਦੇ ਆ ਵੀ ਚੱਲ ਹੋਇਆ ਕਿਤੇ ਆ ਗਿਆ, ਕਈ ਵਾਰ ਦੋ ਚਾਰ ਇਕੱਠੇ ਆ ਗਏ, ਕਈ ਵਾਰ ਦੋ ਚਾਰ ਦਿਨ ਕੋਈ ਵੀ ਨਹੀਂ ਆਉਂਦਾ।
ਮੈਂ ਇਹ ਆਪਣੇ ਕੋਲ ਰੱਖਾਂ ਕਿ ਤੁਹਾਨੂੰ ਦਵਾਂ? ਤੇ ਮਹੀਨੇ ਦਾ ਦਸ ਹਜ਼ਾਰ ਹੀ ਮੁਕਾ ਦਿੰਦੀ ਆ।
ਇਹ ਤੁਹਾਡੇ 'ਚ ਘਾਟ ਵਾ, ਇਹਦੇ ਵਿੱਚ ਮੈਂ ਨਹੀਂ ਕੁਛ ਕਰ ਸਕਦੀ, ਕਿਉਂਕਿ ਤੁਹਾਨੂੰ ਉਹ ਵੀ ਨਹੁੰ ਉਦਾਂ ਦੀ ਤੇ ਮੈਂ ਵੀ ਉਦਾਂ ਦੀ ਆ।
ਪਰ ਇਹ ਗੱਲ ਮਾੜੀ ਐ ਇਹਦੇ ਵਾਸਤੇ, ਗੁਰਪ੍ਰੀਤ ਵਾਸਤੇ।
ਹਾਰ ਕੇ ਅੱਜ ਤਾਂ ਮੈਂ ਉਹਨੂੰ ਆਖਿਆ, ਮੈਂ ਆਖਿਆ ਅਸੀਂ ਤੇਰੀ ਪੜ੍ਹਾਈ ਤੋਂ ਐਵੇਂ ਚੰਗੇ ਆ।
ਆਹੋ, ਤੇ ਜਾਂ ਫਿਰ ਹੁਣ ਮੈਂ ਮੇਰਾ ਤੇ ਚੱਲ ਨਾਂ ਨਾ ਲਿਓ, ਫਿਰ ਜੇ ਇਹਦਾ ਬੰਦ ਕਰਾਓ ਸਕੂਲ ਫਿਰ। ਇਹਨੂੰ ਆਖੋ ਘਰ ਦਾ ਕੰਮ ਕਰਕੇ ਜਾ ਸਾਰਾ, ਜਦੋਂ ਤੂੰ ਕੋਈ ਪੈਸਾ ਨਹੀਂ ਦੇਣਾ ਤੇ ਘਰ ਦਾ ਕੰਮ ਸਾਰਾ ਕਰਕੇ ਜਾ।
ਚੌਂਕਾ ਚੁੱਲ੍ਹੇ ਵੱਲ ਤੋਂ ਲੁਕਦੀ ਫਿਰਦੀ ਆ, ਡਰਦੀ ਫਿਰਦੀ, ਉਧਰ ਤਾਂ ਵੜਦੀ ਆ ਨੀ ਚੌਂਕੇ।
ਇਹਦੇ ਖਸਮ ਨੇ ਹੁਣੇ ਆ ਜਾਣਾ ਰੋਟੀ ਖਾਣ ਵਾਸਤੇ, ਭਾਬੀ ਲਿਆ ਰੋਟੀ, ਇਹ ਪਕਾ ਕੇ ਜਾਇਆ ਕਰੇ। ਹਾਂ, ਫਿਰ ਉਹਦੀਆਂ ਤੇ ਪਕਾ ਜਾਇਆ ਕਰੇ, ਜੇ ਹੋਰ ਨਹੀਂ ਕਿਸੇ ਦੀਆਂ ਪਕਾਉਣੀਆਂ ਤੇ। ਪਖੰਡ ਫੜਿਆ ਵਾ ਇਹਨੇ ਉਦਾਂ ਹੀ।
ਪਕਾਉਣੀਆਂ ਪਖੰਡ ਹੀ ਆ, ਹੋਰ ਕੀ ਆ।
ਮੈਂ ਲਿਆਉਣੀ ਆ ਫੁਲਕਾ ਲਾ ਕੇ।
ਮੈਨੂੰ ਨੀ ਆ ਚੰਗੇ ਲੱਗਦੇ ਕੰਮ ਕਰਦੀਆਂ ਫਿਰਦੀਆਂ ਵਾ।
ਫੁਲਕਾ ਲਾ ਕੇ ਦਵਾਂ ਬੀਬੀ ਨੂੰ। ਲੈ ਵੀ ਆਹ ਬੁੱਢੀ ਦਾ ਕੀ ਇਲਾਜ ਹੋਵੇ ਮੈਡਮ ਜੀ ਦਾ। ਉਥੇ ਮੈਮ ਮੈਮ ਕਰਦੇ ਹੋਣੇ ਨਿਆਣੇ, ਮੈਮ ਆ ਗਏ, ਮੈਮ ਜੀ ਕੋ ਡਰਦੇ ਹੋਣੇ ਆ। ਇੱਥੇ ਮੈਮ ਨੇ ਸਾਰੇ ਟੱਬਰ ਨੂੰ ਵਕਤ ਪਾਇਆ ਵਾ। ਕਿਤੇ ਸਬਜ਼ੀ ਨੂੰ ਇਹਨੇ ਤੜਕਾ ਨਹੀਂ ਲਾਇਆ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ, ਤੇ ਰੋਟੀਆਂ ਕਰਨਾ ਖਾਣੀਆਂ ਵਾ। ਦੱਸਦੀ ਆ ਨਾ ਬੀਜੀ ਨੂੰ ਹੁਣੇ ਹੀ। ਬੀਜੀ, ਰੋਟੀਆਂ ਕਰਨਾ ਰੋਟੀਆਂ ਕਰਨਾ ਖਾਣੀਆਂ ਵਾ?
ਹੁਣ ਕੀ ਹੋ ਗਿਆ ਵਾ?
ਸਬਜ਼ੀ ਤੇ ਤੜਕਾ ਲੱਗਣ ਵਾਲਾ ਵੱਖਰਾ, ਗੰਢਾ, ਟਮਾਟਰ ਸਾਰਾ ਕੁਝ ਉਦਾਂ ਹੀ ਪਿਆ ਹਲੇ। ਮੈਂ ਤਵਾ ਤੁਵਾ ਧੋ ਕੇ ਰੱਖਿਆ, ਮੈਂ ਫੁਲਕਾ ਲਾਉਣੀ ਆ।
ਤੂੰ ਹੁਣ ਏਦਾਂ ਕਰ, ਜਿਹੜੀਆਂ ਸਬਜ਼ੀ ਚੀਰੀ ਆ ਨਾ, ਉਹ ਡੱਕਰੀ ਡੱਕਰੀ ਉੱਤੇ ਰੱਖ ਕੇ ਤੇ ਫੜਾ ਦੇ।
ਹਾਏ ਬੀਜੀ, ਤੁਸੀਂ ਮੇਰੇ ਦੁਆਲੇ ਕਿਉਂ ਹੋਣ ਡਏ? ਇਸ ਤਰ੍ਹਾਂ ਗੁੱਸੇ ਨਾਲ ਕਿਉਂ ਬੋਲਣ ਡਏ ਆ? ਮੇਰਾ ਕੀ ਕਸੂਰ ਵਾ?
ਤੇ ਕੀ ਕਰਾਂ ਹੁਣ ਮੈਂ? ਗੁੱਸੇ ਨਾਲ ਨਾ ਬੋਲਾਂ ਤੇ ਕੀ ਕਰਾਂ?
ਮੈਂ ਹਾਂ ਤੁਸੀਂ
ਜਦੋਂ ਉਹਨੂੰ ਅਕਲ ਹੀ ਹੈ ਨੀ ਗੀ ਕਾਹੇ ਦੀ।
ਮੈਂ ਹਾਂ ਤੁਸੀਂ ਆਖਣਾ ਵਾ ਵੀ ਰੋਟੀ ਲੈ ਕੇ ਨਹੀਂ ਆਈ, ਚਿਰ ਲਾਤਾ। ਮੈਂ ਤੁਹਾਨੂੰ ਦੱਸਣ ਵਾਸਤੇ ਹੀ ਆਈ, ਉਧਰ ਮੈਂ ਫੁਲਕਾ ਲਾਉਣ ਲੱਗੀ ਆ। ਪਰੌਂਠੀ ਲਾ ਤਾਂ ਦਈ ਨਾ ਉਹਨਾਂ ਚਿਰ ਫਿਰ।
ਨਾ, ਮੈਨੂੰ ਨੀ ਪਰੌਂਠੀ ਪਚਦੀ, ਬਿਮਾਰੀ ਦੀ ਮਾਰੀ ਆ ਮੈਂ, ਪਰੌਂਠੀ ਖਾਣੀ ਆ ਤੁਹਾਡੀ। ਅੱਗੇ ਮੈਨੂੰ ਦਿਖਦਾ ਸੀ ਜਿੰਨੇ ਕੁ ਜੋਗੀਆਂ ਤੁਸੀਂ ਹੈਗੀਆਂ ਹੀ ਆ। ਤੁਸੀਂ ਤਾਂ ਦੋਵਾਂ ਜਣੀਆਂ ਨੇ ਰਲ ਮਿਲ ਕੇ ਲਹੂ ਪੀ ਲਿਆ ਵਾ, ਲੰਗਰ ਵੀ ਟਾਈਮ ਨਾਲ ਮਿਲਦਾ ਸਾਨੂੰ।
ਹਾਏ, ਉਹ ਤੇ ਮੈਂ ਸੋਚਣ ਡਈ ਕਿ ਬਾਹਰੋਂ ਉਹਨਾਂ ਨੇ ਵੀ ਰੋਟੀ ਖਾਣ ਆ ਜਾਣਾ ਵਾ, ਤਾਂ ਕੀ ਮੈਂ ਜਵਾਬ ਦਊਂਗੀ ਉਹਨਾਂ ਨੂੰ?
ਉਹਦਾ ਵੀ ਖਸਮ ਆਉਂਦਾ ਤੇ ਉਹਦੇ ਉੱਤੇ ਰੱਖਦੀ ਡੱਕਰੀ, ਆਖੀ ਆਹ ਕੁਛ ਕਰਕੇ ਗਈ ਓ।
ਟਮਾਟਰ ਗੰਢਾ ਉਦਾਂ ਹੀ ਚੀਰਿਆ, ਉਦਾਂ ਹਰੀਆਂ ਮਿਰਚਾਂ ਰਗੜ ਕੇ ਰੱਖੀਆਂ ਉੱਥੇ।
ਤੇ ਉਹ ਤੜਕਾ ਲਾਉਂਦਿਆਂ ਕਿੰਨਾ ਕੁ ਜ਼ੋਰ ਆ ਆ ਚੱਲਿਆ, ਤੜਕਾ ਲਾ ਦਿੰਦੀ, ਮਗਰੋਂ ਆਂਦੀ ਤੂੰ ਵੇਖ ਲਈ।
ਚੱਲ ਕੋਈ ਨਹੀਂ, ਮੈਂ ਫਿਰ ਹੁਣ ਲਾਉਣੀ ਆ ਤੜਕਾ। ਹੁਣ ਪੰਜ ਮਿੰਟ ਮੇਰੀ ਮਿੰਤ ਵਾਲੀ ਗੱਲ ਵਾ, ਰੁਕ ਜਾ। ਪੰਜਾਂ ਮਿੰਟਾਂ 'ਚ ਮੈਂ ਇੱਕ ਬੰਨੇ ਫੁਲਕਾ ਲਾ ਦਿੰਦੀ ਤੇ ਇੱਕ ਬੰਨੇ ਤੜਕਾ ਭੁੰਨ ਦਿੰਨੀ ਆ।
ਚੱਲ ਤੇਰੀ ਮਰਜ਼ੀ, ਕਰ ਲਾ। ਕਿੱਡੇ ਸੋਹਣੇ ਆ ਫੁੱਲ ਖਿੜੇ।
ਬੀਬੀ, ਕੀ ਗੱਲ ਆ, ਚੁੱਪ ਚੁੱਪ ਤੁਰੀ ਫਿਰਨ ਡਈ ਆ? ਰੋਟੀ ਖਾ ਲਈ ਆ?
ਆਹੋ, ਖਾ ਲਈ ਆ ਰੋਟੀ।
ਤੇ ਜਾ ਫਿਰ ਸੈਰ ਕਰਿਆ ਤੇ ਮੈਂ ਵੀ ਖਾ ਆਵਾਂ।
ਆਹੋ ਜਾ, ਪੱਕੇ ਆ ਪਰੌਂਠੇ, ਖਾ ਲਾ ਜਾ ਕੇ, ਮੈਂ ਤਾਂ ਖਾ ਲਏ ਆ।
ਕਿਉਂ, ਕੀ ਗੱਲ ਹੋਈ ਆ?
ਕੋਈ ਵੀ ਨੀ ਗੱਲ ਕੀ ਹੋਣੀ ਆ, ਜਾ ਤੈਨੂੰ ਪਤਾ ਲੱਗ ਹੀ ਜਾਣਾ ਵਾ।
ਤੇ ਚੱਲ ਤੂੰ ਹੀ ਦੱਸ ਦੇ ਹੈ, ਮੈਨੂੰ ਪਤਾ ਉਦ- ਉਹਨਾਂ ਦੀ ਲਾਉਣਾ, ਤੂੰ ਦੱਸ ਦੇ ਪਤਾ ਮੈਨੂੰ ਕੀ ਗੱਲ ਆ।
ਗੱਲ ਤਾਂ ਕੋਈ ਵੀ ਨੀ ਗੀ, ਫੇਰ ਜੋ ਆਖਣਾ ਮਾਂ ਨੇ ਚੁਗਲੀ ਲਾਈ ਆ।
ਹਾਂ।
ਇੱਕ ਤਾਂ ਭੱਜ ਗਈ ਉਹ ਸਕੂਲੇ।
ਸਾਰਾ ਕੁਛ ਛੱਡ ਕੇ।
ਹਾਂ।
ਤੇ ਦੂਜੀ ਜਿਹੜੀ ਆ ਉਹ ਅਜੇ ਸਬਜ਼ੀ ਧਰਨ ਵਾਲੀ ਕੱਟੀ ਪਈ ਆ, ਉਹ ਹੋਇਆ ਜੇ ਹੋਇਆ, ਬਿਮਾਰ ਸ਼ਮਾਰ ਅਸੀਂ ਰਹਿੰਦੇ ਆ ਤੇ ਟਾਈਮ ਨਾਲ ਰੋਟੀ ਤੇ ਸਾਨੂੰ ਮਿਲਦੀ ਨੀ ਗੀ।
ਚੱਲ ਅੱਛਾ ਬੀਬੀ, ਜਦੋਂ ਪੜ੍ਹੀ ਲਿਖੀ ਆਪਾਂ ਲਈ ਸੀ ਤੇ ਉਹਨੂੰ ਇਹੋ ਗੱਲ ਆਖੀ ਸੀ ਨਾ ਵੀ ਕੋਈ ਨਹੀਂ ਤੇ ਅਸੀਂ ਤੈਨੂੰ ਘਲਾਇਆ ਕਰਾਂਗੇ ਸਕੂਲੇ। ਚਲੋ ਪ੍ਰਾਈਵੇਟ ਉਹਦਾ ਜੌਬ ਲੱਗਾ ਵਾ, ਹੁਣ ਉਹਨੇ ਆਪਣੇ ਟਾਈਮ ਨਾਲ ਤੇ ਉਹਨੇ ਜਾਣਾ ਹੀ ਜਾਣਾ।
ਜਾਣਾ ਤਾਂ ਹੈਗਾ ਪਰ ਘਰ ਦਾ ਵੀ ਕਰਨਾ ਵਾ ਨਾ, ਸਾਡੇ ਵਾਰੇ ਪਹਿਰੇ ਕਿਤੇ ਘਰ ਦੇ ਕੰਮ ਕਰਦੀਆਂ ਹੁੰਦੀਆਂ ਸੀ।
ਚੱਲ ਅੱਛਾ, ਜਿੰਨਾ ਕਰਦੀ ਆ ਆਪਾਂ ਇੰਨੇ ਜੀ ਸਬਰ ਕਰੀਏ, ਮਗਰੋਂ ਆਪੇ ਨਾ ਹੋਊਗਾ ਤੇ ਦਵਿੰਦਰ ਕਰਦੀ ਆ ਹੈਗੀ ਆ, ਜਿੰਨਾ ਕਰੀ ਜਾਂਦੇ ਠੀਕ ਵਾ।
ਤੇ ਦਵਿੰਦਰ ਵੀ ਕੱਲੀ ਜਾ, ਉਹ ਵੀ ਆਂਦੀ ਮੈਂ ਕੱਲੀ ਆ, ਉਹ ਪਿਆ ਆ ਪਿਆ, ਮੈਨੂੰ ਮਗਰੋਂ ਫੇਰ ਝਾੜੂ ਲਾਉਣਾ ਪੈਂਦਾ ਵਾ।
ਤੇ ਚੱਲ ਅੱਛਾ ਕੋਈ ਨਹੀਂ, ਉਹਨੂੰ ਸਮਝਾ ਦਾਂਗੇ ਗੋਪੀ ਨੂੰ ਵੀ ਕੋਈ ਨਹੀਂ ਤੂੰ ਚੰਗੀ ਤਰ੍ਹਾਂ ਕਰਕੇ ਜਾਇਆ ਕਰ। ਕੋਈ ਨਹੀਂ ਮੈਂ ਸਮਝਾ ਦੂੰਗਾ ਦਵਿੰਦਰ ਨੂੰ। ਬਾਕੀ ਇੱਕ ਗੱਲ ਹੋਰ ਵਾ, ਜੇ ਹੁਣ ਗੋਪੀ ਜਾਂਦੀ ਆ ਤੇ ਸਾਨੂੰ ਇਹਨੂੰ ਪੈਸਾ ਤਾਂ ਨਹੀਂ ਕੋਈ ਦੇਣਾ ਪੈਂਦਾ, ਆਪਣੇ ਕਮਾਉਂਦੀ ਤੇ ਆਪਣੇ ਖਰਚ ਲੈਂਦੀ, ਉਦਾਂ ਸਾਨੂੰ ਘਰੋਂ ਦੇਣੇ ਪੈਣੇ ਆ।
ਨਹੀਂ ਤੇ ਸਾਨੂੰ ਇਹਦਾ ਕੀ ਸੁੱਖ ਵਾ, ਕਦੀ ਸਾਡੇ ਹੱਥ ਤੇ ਵੀ ਰੁਪਈਆ ਰੱਖਿਆ ਉਹਨੇ ਲਿਆਣ ਕੇ?
ਉਹ ਨਹੀਂ ਰੱਖਦੀ ਕੋਈ ਗੱਲ ਨਹੀਂ, ਪਰ ਸਾਡੇ ਕੋਲ ਲੈਂਦੀ ਤੇ ਨਹੀਂ ਨਾ ਕੁਛ, ਇਹ ਵੀ ਸੋਚਣਾ ਸਾਡੇ ਕੋਲ ਕੀ ਲੈਂਦੀ ਉਹ।
ਤੇ ਫਿਰ ਉਹ ਘਰ ਦਾ ਹੀ ਕਰੇ ਹਾਂ ਆਪਣਾ।
ਉਹ ਚੱਲ ਅੱਛਾ ਕੋਈ ਨਹੀਂ, ਇਹ ਆ ਵੀ ਸਾਨੂੰ ਇੰਨਾ ਹੀ ਬੜਾ ਮਾਣ ਆ ਵੀ ਲੈ ਵੀ ਇਹਨਾਂ ਦੀ ਉਹ ਜਿਹੜੀ ਜਨਾਨੀ ਆ ਉਹ ਪੜ੍ਹੀ ਲਿਖੀ ਆ, ਉਹ ਪੜ੍ਹਾਉਣ ਜਾਂਦੀ ਮਾਸਟਰਾਣੀ ਲੱਗੀ, ਅਸੀਂ ਫਿਰ ਵੀ ਸ਼ਾਨ ਨਾਲ ਜੀਨੇ ਬਾਹਰ।
ਜਿੰਦੇ ਸ਼ਾਨ ਦੇ ਨਾਲ ਜਦੋਂ ਘਰ ਹੀ ਸਾਡਾ ਨੀਗਾ ਮੁੱਦਾ ਪਿਆ ਵਾ ਤੇ ਅਸੀਂ ਉਹਦੀ ਸ਼ਾਨ ਨੂੰ ਕੀ ਕਰਨਾ।
ਲੈ ਉਹ ਚੱਲ ਕੋਈ ਨਹੀਂ, ਤੂੰ ਨਾ ਇੰਨਾ ਗੁੱਸਾ ਕਰ, ਜਾ ਤੂੰ ਲਾਇਆ ਸੈਰ ਸੂਰ ਕਰਿਆ, ਮੈਂ ਸਮਝਾ ਦੂੰ।
ਆਹੋ ਭੁੱਖਿਆ ਭੁੱਖਿਆ ਬਹੁਤ ਸੈਰ ਹੁੰਦੇ ਆ।
ਨਹੀਂ ਖਾਧੀ ਅਜੇ ਵੀ? ਚੱਲ ਆ ਜਾ ਫਿਰ, ਆ ਚੱਲ ਆ, ਮੈਂ ਉਹਨੂੰ ਆਖਾਂ ਪਕਾ ਕੇ ਦੇ।
ਖਾਧੀ ਆ। ਆਏ ਤਾਂ ਸਬਜ਼ੀ ਧਰਦੀ ਫਿਰਦੀ ਆ, ਮੈਂ ਤਾਂ ਆਖਿਆ ਦੋ ਦੋ ਡੱਕਰੀਆਂ ਨਾ ਆਉਂਦੇ ਆ ਤੇ ਉੱਤੇ ਰੋਟੀ ਦੇ ਉੱਤੇ ਰੱਖ ਦੇ।
ਚੱਲ ਉਹਨੂੰ ਮੈਂ ਕਹਿਣਾ ਦਵਿੰਦਰ ਨੂੰ, ਮੈਂ ਉਹਨੂੰ ਕਹਿਣਾ ਪਕਾ ਕੇ ਦੇ ਬੀਬੀ ਨੂੰ ਰੋਟੀ।
ਦਾ ਦਵਿੰਦਰ ਦਵਿੰਦਰ ਨੂੰ ਕਹਿਣਾ ਵਾ ਤੂੰ, ਸਾਰੀਆਂ ਇੱਕੋ ਜਿਹੀਆਂ ਵਾਂ।
ਤੜਕਾ ਤਾਂ ਲੱਗ ਗਿਆ ਤੇ ਹੁਣ ਕਿੱਦਾਂ?
ਦਵਿੰਦਰ,
ਹਾਂਜੀ।
ਮੈਂ ਕਿਹਾ ਮਾਤਾ ਨੂੰ ਟਾਈਮ ਨਾਲ ਰੋਟੀ ਲਾ ਦਿਆ ਕਰੋ, ਉਹਨੂੰ ਗਰਮੀ ਬੜੀ ਆ।
ਮੇਰੇ ਤੋਂ ਨਹੀਂ ਗਰਮ ਹੋਈ ਉਹ, ਉਹ ਜਿਹੜੀ ਮੈਡਮ ਪੜਾਉਣ ਗਈ ਉਹ ਤੋਂ ਗਰਮ ਹੋਈ ਆ।
ਹਾਂ
ਮੈਂ ਤਾਂ ਸਗੋਂ ਅੰਦਰੋਂ ਉੱਠ ਕੇ ਉਸੇ ਵੇਲੇ ਪੁੱਛਿਆ, ਬੀਜੀ ਫੁਲਕਾ ਲਾ ਦਾਂ? ਕਹਿੰਦੀ ਲਾ ਦੇ। ਮੈਂ ਫੁਲਕਾ ਲਾਉਣ ਗਈ ਤੇ ਗਾੜੀ ਸਬਜ਼ੀ ਨਹੀਂ ਧਰੀ ਕਿਤੇ, ਕੁਛ ਨਹੀਂ, ਗੰਢਾ ਗੁੰਡਾ ਉਦਾਂ ਹੀ ਚੀਰਿਆ ਪਿਆ। ਤੇ ਹੁਣ ਮੇਰੇ ਕੀ ਵੱਸ ਦੀ ਗੱਲ, ਫੇਰ ਮੈਂ ਪੁੱਛਣ ਆਈ ਵੀ ਪਰੌਂਠੀ ਲਾ ਦਾਂ, ਆਂਦੀ ਨਹੀਂ ਮੈਨੂੰ ਨਹੀਂ ਪਚਦੀ, ਮੈਂ ਨਹੀਂ ਪਰੌਂਠੀ ਖਾਣੀ। ਮੈਂ ਹੁਣ ਦੱਸ ਕੀ ਕਰਾਂ, ਮੈਂ ਹੁਣ ਤੜਕਾ ਲਾ ਕੇ ਹਟੀ ਆ।
ਮੈਂ ਮੈਂ ਨਾ ਮਾਤਾ ਵੀ ਪਖੰਡ ਕਰਦੀ ਆ। ਗੱਲ ਸੁਣ, ਹੋ ਸਕਦਾ ਵਾ ਕਿ ਗੋਪੀ ਨੂੰ ਅੱਜ ਕਵੇਲਾ ਹੋ ਗਿਆ ਹੋਊਗਾ, ਉਹ ਤਾਂ ਕਰਕੇ ਸਬਜ਼ੀ ਕੱਟ ਕੁੱਟ ਕੇ ਰੱਖ ਕੇ ਅੱਗੇ ਬਣਾ ਕੇ ਹੀ ਜਾਂਦੀ ਆ।
ਪਤਾ ਕੀ ਗੱਲ ਆ, ਆਪਣੇ ਪਰਿਵਾਰ ਦੀ ਆਪਣੀ ਜਨਾਨੀ ਦੀ ਸਾਈਡ ਵੀ ਲੈ ਲਿਆ ਕਰੋ। ਚੌਵੀ ਘੰਟੇ ਘਰਦਿਆਂ ਦੀ ਸਾਈਡ ਨਹੀਂ ਲਈਦੀ ਹੁੰਦੀ। ਗੋਪੀ ਨੂੰ ਤਾਂ ਰੋਜ਼ ਹੀ ਕਵੇਲਾ ਹੋਇਆ ਰਹਿੰਦਾ, ਗੋਪੀ ਦੀ ਕਿਹੜੀ ਗੱਲ ਵਾ? ਟਾਈਮ ਨਾਲ ਉੱਠਣਾ ਨਹੀਂ, ਟਾਈਮ ਨਾਲ ਉੱਠ ਕੇ ਕੋਈ ਕੰਮ ਨਹੀਂ ਕਰਨਾ ਤੇ ਕਵੇਲਾ ਤਾਂ ਆਪੇ ਹੋਣਾ।
ਦਵਿੰਦਰ, ਏਦਾਂ ਘਰਾਂ ਚੋਂ ਬਰਕਤਾਂ ਉੱਡ ਜਾਂਦੀਆਂ ਹੁੰਦੀਆਂ ਵਾ। ਰਲ ਮਿਲ ਕੇ ਚੁੱਲ੍ਹੇ ਚੌਂਕੇ ਦਾ ਕੰਮ ਰਲ ਮਿਲ ਕੇ ਕਰ ਲਈਦਾ ਹੁੰਦਾ, ਕਿਸੇ ਨੇ ਵੱਧ ਕਰ ਲਿਆ, ਕਿਸੇ ਨੇ ਘੱਟ ਕਰ ਲਿਆ, ਤਾਂ ਵੀ ਕੋਈ ਗੱਲ ਨਹੀਂ ਹੁੰਦੀ।
ਤੇ ਮੈਂ ਦੱਸ ਹਾਏ ਤੇ ਮੈਂ ਕਿਹੜਾ ਕਿਤੇ ਦਫ਼ਤਰ ਫੋਲਣ ਜਾਣਾ, ਮੈਂ ਤੇ ਸਾਰੀ ਦਿਹਾੜੀ ਸਿਰ ਦੇਈ ਜਾਨੀ ਘਰ ਦੇ ਕੰਮ ਨੂੰ ਹੀ। ਮੇਰੀ ਸਵਾਈ ਜਿਹੜੀ ਉਹ ਭੈਣਾਂ ਫੋਨ ਕਰਦੀਆਂ, ਮੈਂ ਆਖ ਦਿੰਦੀ ਚੱਲ ਕੋਈ ਨੀ ਸ਼ਾਮਾਂ ਨੂੰ ਲੈ ਜਿਓ, ਸ਼ਾਮਾਂ ਨੂੰ ਫੋਨ ਕਰਦੀਆਂ, ਮੈਂ ਕਹਿੰਦੀ ਸਵੇਰੇ ਲੈ ਜਿਓ। ਜੇ ਮੈਂ ਵੀ ਉਹੋ ਜਿਹੀ ਹਾਂ ਤੇ ਮੈਂ ਆਖਾਂ ਮੈਂ ਸੂਟ ਸੀ ਕੇ ਹੀ ਉੱਠਣਾ ਵਾ ਕਿ ਮੈਂ ਵੀ ਨਹੀਂ ਵੇਖਣਾ ਘਰ ਦਾ ਕੰਮ। ਮੈਂ ਤਾਂ ਫੇਰ ਸਾਰੇ ਕੰਮ ਛੱਡ ਕੇ ਚੌਂਕੇ ਵੱਲ ਹੋ ਜਾਂਦੀ, ਚੁੱਲ੍ਹੇ ਦੇ ਉਸੇ ਵੇਲੇ ਗੈਸ ਰੱਖਣ, ਗੈਸ ਦੇ ਉੱਤੇ ਮੈਂ ਤਵਾ ਹੀ ਰੱਖਣ ਲੱਗੀ ਤੇ ਜਦੋਂ ਵੇਖਿਆ ਤਾਂ ਸਬਜ਼ੀ ਬਣਨ ਵਾਲੀ।
ਚੱਲ ਅੱਛਾ, ਤੂੰ ਏਦਾਂ ਕਰ ਹਾਂ, ਤੂੰ ਸਲਾਈ ਕਢਾਈ ਦਾ ਕੰਮ ਛੱਡ ਦੇ, ਤੂੰ ਆਪਣੇ ਘਰ ਦਾ ਕੰਮ ਸਾਂਭ ਲਾ। ਜੇ ਅਸੀਂ ਘਰ ਦੇ ਜੀ ਔਖੇ ਰਹੇ ਤੇ ਤੇਰੀ ਸਲਾਈ ਕਰਨ ਦਾ ਕੀ ਫਾਇਦਾ ਹੈ?
ਹਾਏ ਹਾਏ ਉਹ ਵੀ ਚਲੋ ਹੱਥ ਠੋਕਾ ਤੁਰਿਆ ਵਾ, ਕੁਛ ਨਾ ਕੁਛ ਘਰ ਬੈਠਿਆ ਹੀ ਆਉਂਦਾ ਵਾ। ਮੈਂ ਕਿਹੜਾ ਕੋਈ ਕਿਰਾਇਆ ਖਰਚਣਾ ਜਾਂ ਮੈਂ ਸਕੂਟਰੀ 'ਚ ਤੇਲ ਬਾਲਣਾ ਵਾ, ਮੈਂ ਤਾਂ ਘਰ ਬੈਠੀ ਰਹੀ ਆਪਣੀ ਮਿਹਨਤ ਕਰਨ।
ਇਹੋ ਗੱਲ ਮੈਂ ਮਾਤਾ ਨੂੰ ਡਿਆ ਆਖਣ, ਆਂਦੀ ਆਖੇ ਗੋਪੀ ਮੈਨੂੰ ਕੀ ਆਖੇ ਦਿੰਦੀ ਸਾਨੂੰ। ਮੈਂ ਕਿਹਾ ਗੋਪੀ ਕੁਛ ਦਿੰਦੀ ਤੇ ਅਸੀਂ ਗੋਪੀ ਨੂੰ ਕੁਛ ਦਿੰਦੇ ਤੇ ਨਹੀਂ ਨਾ।
ਤੇ ਮੈਂ ਤੇ ਬੀਬੀ ਦਾ ਸੂਟ ਸੀਣੀ ਆ ਨਾ, ਮੈਂ ਤਾਂ ਉਹਦੇ ਜਿੰਨੇ ਸੂਟ ਮੈਂ ਹੀ ਸੀਣੀ ਆ।
ਹੈ ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਜੇ ਗੋਪੀ ਚਲੋ ਮੰਨ ਲਾ ਨਹੀਂ ਜਾਂਦੀ ਕੰਮ ਤੇ ਕਦੇ, ਆਪਣੇ ਘਰ ਦਾ ਕੰਮ ਕਰਦੀ, ਤੇ ਪੈਸੇ ਉਹਨੇ ਘਰੋਂ ਦੇਣੇ, ਅਸੀਂ ਦੇਣੇ।
ਉਹਨੇ ਕਿੱਥੇ ਖੜਨੇ ਪੈਸੇ ਓਦਾਂ ਵੀ?
ਕਹਿੰਦੇ ਤੇ ਯਾਰ ਵੀਹ ਚੀਜ਼ਾਂ ਲੈਂਦੀਆਂ ਜਨਾਨੀਆਂ।
ਓਫੋ
ਹੁਣ ਇਹ ਆ ਵੀ ਆਪਣੇ ਪੈਸੇ ਅਹ, ਤਨਖਾਹ ਮਿਲਦੀ ਹੈ, ਕੋਈ ਵਰਤਦੀ ਤੇ ਹੈਗੀ ਆ ਨਾ।
ਮੇਰੀ ਸੁਣ ਲਓ ਗੱਲ, ਰੌਲਾ ਨਾ ਪਾਈ ਜਾਓ, ਤੁਹਾਨੂੰ ਸਾਰਾ ਹੀ ਪਤਾ ਵਾ। ਕੱਪੜੇ ਬਣਾਈਦੇ ਆ ਤਾਂ ਵੀ ਸਾਰੇ ਸਾਂਝੇ ਘਰ 'ਚ ਕੱਪੜੇ ਬਣਦੇ, ਗੋਪੀ ਵਾਸਤੇ ਬਰਾਬਰ ਬਣਦੇ ਆ। ਕੋਈ ਚੀਜ਼ ਘਰ ਦੀ ਆਉਂਦੀ ਬਰਾਬਰ ਆਉਂਦੀ ਸਾਰਿਆਂ ਵਾਸਤੇ, ਸਾਰੀਆਂ ਸਾਰੀਆਂ ਚੀਜ਼ਾਂ ਬਰਾਬਰ ਆਉਂਦੀਆਂ ਘਰ ਵਿੱਚ।
ਨਹੀਂ, ਕੱਲੇ ਕੱਪੜੇ ਦੀ ਗੱਲ ਹੋ ਗਈ ਹੈ?
ਜਿਹਨੇ ਵਾਧੂ ਖਰਚਾ ਕਰਨਾ ਉਹ ਦਸ ਛੱਡ ਕੇ ਭਾਵੇਂ ਪੰਦਰਾਂ ਹਜ਼ਾਰ ਦੀ ਖਰਚੀ ਜਾਵੇ ਆ, ਉਹਦੇ ਵਿੱਚ ਸਾਨੂੰ ਨਹੀਂ ਕੋਈ ਮਤਲਬ ਹੈਗਾ।
ਨਹੀਂ, ਉਹ ਕੀ ਸੁੱਟਣ ਡਈ ਆ, ਉਹ ਕੀ ਸੁੱਟਣ ਗਵਾਉਣ ਡਈ ਆ ਹੈ?
ਹੱਦ ਹੋ ਗਈ ਤੁਹਾਡੇ ਵਾਲੀ, ਇੰਨੀਆਂ ਗੱਲਾਂ ਤਾਂ ਜੋਧਾ ਕਰ ਸਕਦਾ ਵਾ ਵੀ ਗੋਪੀ ਸੁੱਟਣ ਗਵਾਉਣ ਨਹੀਂ ਡਈ।
ਓਏ ਉਹ ਨਹੀਂ ਗੱਲ ਹੁੰਦੀ, ਮੈਂ ਇਹ ਗੱਲ ਕਹਿੰਦਾ ਵੀ ਸਾਡੇ ਘਰ 'ਚ ਲੜਾਈ ਨਾ ਪਵੇ। ਮੈਂ ਤੈਨੂੰ ਆਨਾ ਵਾਂ ਵੀ ਇਹਨਾਂ ਨੂੰ- ਦੋਵਾਂ ਨੂੰ, ਨੌ ਸੱਸ ਨੂੰ ਵੀ ਬਹਿਣ ਦਿਆ ਕਰ, ਇਹਨਾਂ 'ਚ ਫੁੱਟ ਨਾ ਪਾਇਆ ਕਰ ਤੂੰ।
ਮੈਂ ਫੁੱਟ ਕਿਹੜੀ ਗੱਲਾਂ ਪਾਉਣੀ ਆ? ਤੁਸੀਂ ਸਲੋਤ ਕਰੀ ਜਾਂਦੇ ਗੋਪੀ ਦੀ ਤੇ ਮਾਤਾ ਦੀ, ਤੁਸੀਂ ਮੈਨੂੰ ਤੇ ਟਿਚ ਨਹੀਂ ਜਾਣਨ ਡਏ ਵੀ ਤੂੰ ਨਹੀਂ ਚੰਗੀ, ਤੂੰ ਨਹੀਂ ਕਰਦੀ।
ਜਿਸ ਤਰ੍ਹਾਂ ਤੂੰ ਮੈਨੂੰ ਆਖਣ ਡਈ ਆ ਵੀ ਉਹ ਸਬਜ਼ੀ ਚੀਰ ਕੇ ਚਲ ਗਈ ਆ, ਉਹ ਉੱਥੇ ਸਭ ਕੁਝ ਛੱਡ ਗਈ ਆ, ਤੇ ਉਦਾਂ ਹੀ ਤੂੰ ਮਾਤਾ ਨੂੰ ਦੱਸਿਆ ਹੋਣਾ ਤੇ ਮਾਤਾ ਤਾਂ ਹੀ ਇੰਨੀ ਲਾਲ ਪੀਲੀ ਹੋਈ ਆ।
ਹਾਏ ਹਾਏ ਉਹ ਤਾਂ ਇੱਥੇ ਬੈਠੀ ਤੇ ਰੋਟੀ ਲਾਉਣਗੇ ਤੇ ਸਾਡੀ ਲਿਆ ਕੇ ਉਹਨੂੰ ਕਾਹਦੇ ਨਾਲ ਦਿੰਦੀ ਰੋਟੀ, ਕਾਹਦੇ ਨਾਲ ਫੜਾਉਂਦੀ ਉਹਨੂੰ? ਮੈਂ ਰੋਟੀ ਦੱਸਣਾ ਤੇ ਮੇਰਾ ਫਰਜ਼ ਬਣਦਾ ਸੀ ਨਾ। ਮੈਂ ਬੀਜੀ ਇੱਕ ਮਿੰਟ ਰੁਕੋ, ਮੈਂ ਹੁਣੇ ਤੜਕਾ ਲਾ ਕੇ ਲਿਆਉਣੀ ਆ।
ਉਹਨੂੰ ਘਿਓ ਘਾ ਨਾ ਦੇ ਦਿੰਦੀ।
ਹਾਂ ਹਾਂ ਕੱਖ ਨਹੀਂ ਹਾਲ ਤਾਂ ਮੇਰੀ ਤੇ ਨਾ ਤੁਸੀਂ ਮਿੱਟੀ ਪਲੀਤ ਕੀਤੀ ਆ ਸਾਰੇ ਟੱਬਰ ਨੇ ਰਲ ਮਿਲ ਕੇ। ਜਿੰਨਾ ਮਰਜ਼ੀ ਮੈਂ ਕੰਮ ਕਰੀ ਜਾਵਾਂ ਨਾ, ਮੇਰਾ ਮਾਸਾ ਮੁੱਲ ਨਹੀਂ ਪੈਂਦਾ ਹੈ ਘਰ ਦੇ ਵਿੱਚ ਕੰਮ ਦਾ।
ਨਹੀਂ ਕੀ ਨਹੀਂ ਕੀ ਮਿੱਟੀ ਪਲੀਤ ਕੀਤੀ ਤੇਰੀ?
ਮੈਂ ਹੁਣ ਸਾਰਾ ਫੇਰ ਦੋਹਰੇ ਆ ਗਈ ਆ ਨਾ, ਮਗਰੋਂ ਸਾਰਾ ਵਿਹੜਾ ਫੇਰ ਹੁੰਜਣਾ ਜੋ।
ਕੀ ਯਾਰ ਤੁਸੀਂ ਕੰਮ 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 ਲਾਤਾ। ਅੱਗੇ ਵੀ ਹੈਗੀਆਂ ਸੀ ਪੁਰਾਣੀਆਂ ਜਨਾਨੀਆਂ, ਕਿੰਨਾ ਕਿੰਨਾ ਉਹਨਾਂ ਨੇ ਦੁੱਧ ਰਿੜਕਣਾ, ਹੱਥ ਨਾਲ ਕਦੇ ਖੇਸ ਕੁੱਟਣੇ, ਪਾਣੀ ਖੂਹ ਚੋਂ ਕੱਢਣਾ, ਮੁੜ ਕੇ ਰੋਟੀਆਂ ਪਕਾਉਣੀਆਂ, ਖੇਤ ਲੈ ਕੇ ਜਾਣੀਆਂ, ਮੁੜ ਕੇ ਦੋ ਫੇਰੇ ਚਾਹ ਦੇ ਲਾਉਣੇ, ਕਿੰਨਾ ਕੰਮ ਕਰਦੀਆਂ ਸੀ ਯਾਰ। ਉਹ ਗੱਲ ਵੀ ਤੁਹਾਨੂੰ ਉਹ ਖ- ਖਾਣਾ ਹੀ ਨਹੀਂ ਆਉਂਦਾ।
ਹੈ ਹੁਣ ਲੱਗੀ ਪੱਕਣ ਰੋਟੀ ਕਿ ਨਹੀਂ ਅਜੇ?
ਰੋਟੀ ਦੀ ਮੈਂ ਪਕਾਉਣ ਲੱਗੀ, ਤੁਸੀਂ ਆ ਕੇ ਤੇ ਆਵਾਜ਼ ਮਾਰੀ, ਤੁਹਾਡੀ ਗੱਲ ਸੁਣ ਡਿਆ ਵੀ।
ਜਾ ਪਕਾ ਫਿਰ, ਮੈਂ ਵੇਖਾਂ ਭਲਾ ਮਿਸਤਰੀ ਆ ਗਿਆ ਕਿ ਨਹੀਂ।
ਬੀਬੀ ਨੂੰ ਲਿਆਓ ਆਵਾਜ਼ ਮਾਰ ਕੇ ਤੁਹਾਨੂੰ ਦੋ।
ਆ ਜਾਂਦੀ ਗਈ ਆ ਸੈਰ ਤੇ,
ਨਹੀਂ ਨਹੀਂ, ਆਵਾਜ਼ ਮਾਰੋ, ਫੜਾਵਾਂ ਦੋਵਾਂ ਨੂੰ ਰੋਟੀ ਹੁਣ ਮੈਂ। ਮਾਰੋ ਮਾਰੋ ਆਵਾਜ਼, ਲਿਆਓ।
ਮਾਰ ਦਿੰਦਾ।
ਹਾਂ ਵੱਡੇ ਭਾਈ ਇੱਥੇ ਬੈਠਾ ਵਾਂ।
ਉਹ ਆ ਜਾ ਬਹਿਣਾ ਬੂਣਾ ਕੀ ਆ, ਐ ਰੌਲਾ ਰੱਪਾ ਪਾਈ ਜਾਂਦੀ ਹੁਣ।
ਹਾਂ ਉਹ ਮੈਂ ਤੇ ਵੇਖ ਰਿਹਾ ਘਰ ਦਾ ਮਾਹੌਲ ਹੀ ਬੜਾ ਗਰਮ ਸੀ।
ਉਹ ਚੱਲ ਤੂੰ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਰਹਿੰਦੇ ਹੁੰਦੇ ਆ। ਆਹ ਇਹਨਾਂ ਨੇ ਇਦਾਂ ਕਰਦੇ ਰਹਿਣਾ।
ਉਹ ਚੱਲ ਫੇਰ ਵੀ ਆ, ਜੇ ਹੋਵੇ ਹੁਣ ਸਕੂਲੇ ਵੀ ਜਾਂਦੀ ਆ, ਸਾਰਾ ਦਿਨ ਉੱਥੇ ਖੱਪ ਕੇ ਆਉਣੀ ਜਾਣਾ ਹਨਾ, ਤੇ ਕੀ ਜੇ ਸਬਜ਼ੀ ਬਣਨ ਵਾਲੀ ਰਹਿ ਗਈ ਥੋੜੀ ਜਿਹੀ, ਤੇ ਭਾਬੀ ਵੀ ਡਈ ਕਹਿਣ ਤੇ ਮਾਤਾ ਵੀ ਡਈ ਸਵੇਰ ਦੀ ਬੋਲਣ ਉਹਨੂੰ।
ਉਹ ਇਹੋ ਗੱਲਾਂ ਤੇ ਮੈਂ ਉਹਨਾਂ ਨੂੰ ਕਰਦਾ ਆ ਵੀ ਫੇਰ ਕੀ ਹੋ ਗਿਆ ਜੇ ਉਹ ਘੱਟ ਕਰ ਲੈਂਦੀ ਤਾਂ ਕੀ ਹੋ ਗਿਆ ਹੈ। ਉਹਨੇ ਇਹ ਆ ਵੀ ਉਹ ਡਿਊਟੀ ਮਿਲੀ ਆ, ਉਹ ਇਹ ਵੀ ਚੱਲ ਚੰਗਾ ਹੋ ਗਿਆ, ਜਿਹੜੇ ਬਾਹਰੋਂ ਚਾਰ ਪੈਸੇ ਆ ਜਾਣੇ ਉਹਦੇ ਨਾਲ ਦੀ ਰੀਸ ਕੋਈ ਨੀ ਗੀ।
ਆਹੋ ਚਲੋ ਇਹ ਤਾਂ ਪ੍ਰਾਈਵੇਟ ਆਉਂਦਾ ਕੀ ਆ, ਮੈਂ ਤਾਂ ਉਹ ਗੱਲ ਕਹਿਣਾ।
ਹੈ ਪ੍ਰਾਈਵੇਟ ਮਿਲਣਾ ਕੀ, ਉਹ ਜੋ ਦਿੰਦੇ ਦਸ ਹਜ਼ਾਰ ਰੁਪਈਆ ਠੀਕ ਆ।
ਆਹੋ ਤੇ ਚਲ ਇਹ ਹੈਗਾ ਤਜਰਬਾ ਬਣ ਜਾਂਦਾ ਵਾ, ਹੋ ਸਕਦਾ ਮੁੜ ਕੇ ਸਰਕਾਰੀ ਨੌਕਰੀ ਕਿਤੇ ਬਣ ਜੇ।
ਹਾਂ ਇਹ ਤੇ ਮਹਾਰਾਜ ਹੀ ਕਿਰਪਾ ਕਰੇ ਤੇ ਫੇਰ ਹੀ ਗੱਲ ਬਣਨੀ ਆ। ਤੇ ਇਹ ਆ ਵੀ ਪੋਸਟ ਵੇਖ ਛੱਡੋ ਕਿਤੇ ਕਿਤੇ ਨਾ ਕਿਤੇ ਅਖਬਾਰ ਵੇਂਦੇ ਆ ਵੇਖੋ, ਜਾਂ ਮੋਬਾਈਲ ਤੇ ਵੇਖੋ ਵੀ ਕੋਈ ਨਿਕਲਦੀ ਕੋਈ ਪੋਸਟ।
ਆਹੋ ਜਦੋਂ ਪੋਸਟਾਂ ਨਿਕਲਦੀਆਂ ਉਦੋਂ ਅਪਲਾਈ ਕਰਾਂਗੇ, ਸਾਰਾ ਕੁਝ ਕਰਾਂਗੇ ਹੀ।
ਆਹੋ
ਤੇ ਪਰ ਇਹਦਾ ਭਾਬੀ ਨੂੰ ਵੀ ਸਮਝਾ ਥੋੜਾ ਬਹੁਤਾ, ਕਹਿ ਕੁਛ ਨਹੀਂ ਹੁੰਦਾ, ਫੇਰ ਕੀ ਆ, ਤੇਰੀਆਂ ਛੋਟੀਆਂ ਭੈਣਾਂ ਵਰਗੀ ਆ ਨਾ, ਐਵੇਂ ਮਾਤਾ ਨੂੰ ਚੁੱਕਿਆ ਕਰ ਇਹਦਾ।
ਮੈਂ ਬਥੇਰਾ ਉਹਨਾਂ ਨੂੰ ਵੱਢ ਆਇਆ ਵਾਂ। ਬਾਕੀ ਇੱਕ ਮੈਂ ਤੈਨੂੰ ਇੱਕੋ ਗੱਲ ਦੱਸਾਂ, ਇਹਨਾਂ ਦੇ ਪਿੱਛੇ ਨਹੀਂ ਉਹ ਆਪਾਂ ਲੱਗਣਾ।
ਨਹੀਂ ਨਹੀਂ ਆਪਾਂ ਕੋਲ ਲੱਗਣਾ ਵਾ।
ਜਨਾਨੀਆਂ ਜਿਹੜੀਆਂ, ਕਿਉਂਕਿ ਭਾਬੀ ਤੇਰੀ ਕੇ ਥਾਂ ਦੀ ਆਈ ਆ, ਗੋਪੀ ਕੇ ਥਾਂ ਦੀ ਆਈ ਆ, ਇਹ ਪਤਾ ਕੀ ਹੁੰਦਾ ਵਾ, ਜਨਾਨੀਆਂ ਕੇ ਕੇ ਥਾਂ ਥਾਂ ਦੀ ਆਣ ਕੇ ਤੇ ਮੁੜ ਕੇ ਏਦਾਂ ਬੰਦਿਆਂ ਨੂੰ ਲੜਾਉਂਦੀਆਂ ਵਾ। ਇਹ ਜਿੰਨਾ ਮਰਜ਼ੀ ਤੇਰੇ ਕੰਨ ਭਰੇ ਤੇ ਮੇਰੀ ਮੇਰੇ ਕੰਨ ਭਰੇ, ਪਰ ਇਹਨਾਂ ਦੀ ਗੱਲ ਤੇ ਆਪਾਂ ਗੌਰ ਨਹੀਂ ਕਰਨਾ।
ਨਹੀਂ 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 ਮੈਂ ਤਾਂ ਹੀ ਤੇਰੇ ਨਾਲ ਗੱਲ ਕਰ ਲਈ ਮੈਂ,
ਤੇ ਜੇ ਆਪਾਂ ਰਲ ਮਿਲ ਕੇ ਰਵਾਂਗੇ ਨਾ ਤੇ ਫੇਰ ਹੀ ਸਾਡਾ ਜਿਹੜਾ ਚੁੱਲ੍ਹਾ ਚੌਂਕਾ ਨਾ ਇਹ ਸਾਂਝਾ ਚੱਲਦਾ ਰਹੂਗਾ,
ਇਹ ਤੇ ਗੱਲ ਫੇਰ ਹੀ ਆ ਫੇਰ ਹੀ। ਤੇ ਨਾਲੇ ਘਰ ਦਾ ਪਾ ਜਿਹੜਾ ਨਾ ਬਾਹਰ ਨਾ ਨਿਕਲੇ ਐਵੇਂ, ਮੈਂ ਕਹਿੰਦਾ ਹਾਂ
ਹਨਾ। ਇਹੋ ਗੱਲ ਮੈਂ ਨਾ ਇਹੋ ਜਦੋਂ ਏਦਾਂ ਗੱਲਾਂ ਹੋਣ ਲੱਗ ਪੈਣ ਨਾ ਤੇ ਫਿਰ ਪਿੰਡ 'ਚ ਗੱਲਾਂ ਪਹੁੰਚਦੀਆਂ ਵਾ।
ਆਹ ਇੱਥੋਂ ਗੱਲ ਘਰੋਂ ਨਿਕਲੀ ਨਹੀਂ ਤੇ ਪਿੰਡ ਝੱਟ ਹੀ ਅਖਬਾਰ ਛਪ ਜਾਂਦੀ ਆ, ਐਵੇਂ ਵੱਡੀਆਂ ਵੱਡੀਆਂ ਬਣਾ ਕੇ ਦੱਸ ਦੇਣੀਆਂ।
ਹਾਂ ਇਹ ਮੈਂ ਤੈਨੂੰ ਇੱਕੋ ਗੱਲ ਦੀ ਪੱਕੀ ਹੋ, ਜੋ ਮਰਜ਼ੀ ਤੈਨੂੰ ਗੋਪੀ ਆਖੇ ਤੇਰੇ ਕੰਨ ਭਰੇ, ਪਰ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਕਰਨਾ ਤੂੰ,
ਨਹੀਂ ਨਹੀਂ ਉਹਨਾਂ ਦੀ ਗੱਲ ਤੇ ਕੋਈ ਯਕੀਨ ਨਹੀਂ ਹੈਗਾ।
ਠੀਕ ਨਹੀਂ? ਜਦੋਂ ਮੈਂ ਨਹੀਂ ਤੈਨੂੰ ਕੋਈ ਆਂਦਾ ਮਾੜਾ ਚੰਗਾ, ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਕਰਨ ਦੇ ਜੋ ਇਹਨਾਂ ਨੇ ਆਪੇ ਸਹੀ ਹੋ ਜਾਣਾ ਵਾ।
ਹਾਂ ਨਹੀਂ ਨਹੀਂ ਉਹ
ਕਿਸੇ ਨੇ ਵੱਧ ਕਰ ਲਿਆ, ਕਿਸੇ ਨੇ ਘੱਟ ਕਰ ਲਿਆ, ਤਾਂ ਕੀ ਹੋ ਗਿਆ?
ਆਹ ਇਹ ਤੇ ਗੱਲ ਹੈ ਹੀ ਆ।
ਹੁਣ ਵੇਖਾਂ ਮੈਂ ਕੰਮ ਕਰਨ ਡਿਆ, ਮੈਂ ਤੈਨੂੰ ਕਿਤੇ ਆਨਾ ਕੰਮ ਜਿੰਨਾ ਕੁ ਤੇਰੇ ਕੋਲ ਹੁੰਦਾ, ਮੈਂ ਤੈਨੂੰ ਆਨਾ ਜਿੰਨਾ ਹੁੰਦਾ ਤੇਰੇ ਕੋਲ ਕਰ, ਮੈਂ ਤੈਨੂੰ ਇਹੋ ਆਨਾ ਨਾ।
ਆਹੋ ਚਲੋ ਰਲ ਮਿਲ ਕੇ ਤਾਂ ਕਰ ਹੋ ਜਾਂਦਾ ਵਾ, ਬਿਲਕੁਲ। ਹਾਂ ਇਹ ਤੇ ਗੱਲ ਹੈਗੀ।
ਤੇ ਮੈਨੂੰ ਪਤਾ ਵਾ ਵੀ ਚਲੋ ਹੁਣ ਤੂੰ ਤੋਰਾ ਫੇਰੀ ਵੀ ਆ ਤੇਰੀ, ਬਾਹਰ ਅੰਦਰ ਦਾ ਤੂੰ ਵੇਖਣ ਡਿਆ ਵਾ, ਕੋਈ ਦਵਾਈਆਂ ਲਿਆਉਣੀਆਂ ਵਾ, ਕੋਈ ਬੀ ਜਿੱਥੇ ਕਿਤੇ ਕਿਸਾਨ ਮੇਲਾ ਲੱਗਦਾ ਤੂੰ ਜਾਂਦਾ ਤੇ ਤੂੰ ਜਾ ਕੇ ਲੈ ਆਉਣਾ, ਮੈਨੂੰ ਕੋਈ ਫਿਕਰ ਨਹੀਂ, ਤੇ ਮੈਂ ਘਰ ਦਾ ਸਾਂਭ ਲੈਣਾ, ਤਾਂ ਕੀ ਆ।
ਆਹੋ ਉਹ ਤੇ ਫਿਰ ਜਾਣ ਆਹ ਤੇ ਰਲ ਮਿਲ ਇਦਾਂ ਹੀ ਹੁੰਦਾ ਕੰਮ, ਤੇ ਇਹਨਾਂ ਨੂੰ ਮਾਤਾ ਨੂੰ ਥੋੜਾ ਜਿਹਾ ਸਮਝਾਈ ਚੱਲ।
ਪਤਾ ਕੀ ਗੱਲ ਆ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਇਹਨਾਂ ਦਾ ਸੁਭਾਅ ਹੋ ਜਾਂਦਾ ਬੱਚਿਆਂ ਵਰਗਾ, ਉਹ ਮਾਤਾ ਛੇਤੀ ਕਾਹਲ ਪੈ ਜਾਂਦੀ ਆ।
ਹੂੰ। ਹੂੰ।
ਇਹ ਦਵਾਈ ਦੂਈ ਖਾਂਦੀ ਆ ਨਾ, ਇੰਨਾ ਹੁਣ ਕੰਮ ਨਹੀਂ ਕਰਦਾ ਦਿਮਾਗ ਆ।
ਆਹ ਇਹ ਵੀ ਗੱਲ ਹੈਗੀ ਆ।
ਕੋਈ ਗੱਲ ਨਹੀਂ ਕੀ ਟੈਨਸ਼ਨ ਨਹੀਂ ਲੈਣੀ ਇਹੋ ਜਿਹੀਆਂ ਗੱਲਾਂ ਦੀ।
ਉਹ ਟੈਨਸ਼ਨ ਤੋਂ ਜਦੋਂ ਮਹਾਭਾਰਤ ਲੱਗੀ ਨਹੀਂ ਰਹਿੰਦੀ, ਮੈਂ ਤਾਂ ਹਾਰ ਕੇ ਉੱਠ ਕੇ ਤੇ ਬਾਹਰ ਨੂੰ ਚਲ ਗਿਆ ਜਦੋਂ ਬੋਲਣ ਡਈਆਂ ਇਸ ਵੇਲੇ।
ਉਹ ਇਦਾਂ ਹੀ ਹੋਣਾ, ਕੀ ਕਰਨਾ ਵਾ।
ਆਹ ਉਹ ਮਾਤਾ ਪਹਿਲਾਂ ਮਾਤਾ ਨੇ ਡੱਕ ਲਿਆ ਉਹਨੂੰ, ਆਹ ਉਹ ਮੁੜ ਕੇ ਚਲ ਗਈ ਤੇ ਮੁੜ ਕੇ ਭਾਬੀ ਲਾ ਕੇ ਆ ਕੇ ਬਹਿ ਗਈ ਤੇ ਉਹ ਮਾਤਾ ਡੈਬੀ ਕੰਨ ਭਰਨ।
ਅੱਛਾ ਗੋਪੀ ਨੂੰ। ਹੈਂ,
ਮੈਂ ਤਾਂ ਉੱਠ ਕੇ ਕੰਨ ਜਬ ਲੇਟ ਕੇ ਮੈਂ ਬਾਹਰ ਆ ਗਿਆ, ਮੈਂ ਕਰਦੀ ਰਹੋ।
ਨਹੀਂ ਤੇ ਬੈਠਾ ਰਹਿਣਾ, ਵਾਹ ਸਵਾਲ ਲੈਂਦਾ ਰਹਿਣਾ ਇਹ ਤੋਂ ਗੱਲਾਂ ਲਾ ਕੇ।
ਆਹੋ ਮੈਂ ਮੈਂ ਇਹੋ ਸਵਾਦ ਨੂੰ ਕੀ ਕਰਨਾ ਸੀ। ਆਹ ਚੱਲ
ਤੇ ਉਹ ਕੀ ਕਹਿੰਦੇ ਮਿਸਤਰੀ ਹੁਣ?
ਮਿਸਤਰੀ ਕੱਲ ਨੂੰ ਭਾਵੇਂ ਆ ਜਾਣ, ਜੇ ਕੱਲ ਆਏ ਫਿਰ ਪਰਸੋਂ ਤੇ ਆਉਣਗੇ।
ਉਹ ਯਾਰ ਦਿਨ ਪਾਈ ਜਾਣ ਡਈ ਸਗੋਂ।
ਉਹ ਮੈਂ ਲਾਰਾ ਜਿਹਾ ਲਾਈ ਜਾਂਦੇ ਐਵੇਂ ਜਾਣ ਕੇ।
ਚੱਲ ਅੱਛਾ ਕੋਈ ਨਹੀਂ, ਆ ਜਾਣਗੇ।
ਹੁਣ ਆਖਣਾ ਤਾਂ ਉਹਨਾਂ ਦੇ ਉਹਨਾਂ ਹੀ ਆ।
ਉਹ ਗੱਲ ਸੁਣ, ਭਾਬੀ ਤੇਰੀ ਰੋਟੀ ਪੱਕੀ ਹੋਣੀ ਉਹ ਉਹ ਬੀਬੀ ਹੈ ਨੂੰ ਗਈ ਸੀ ਉਹ ਉਧਰ ਨੂੰ।
ਹਾਂ ਅੱਛਾ
ਚੱਲ ਉਹਨੂੰ ਆਵਾਜ਼ ਮਾਰ ਲਾ, ਉਹਨੂੰ ਕਹਿ ਖਾ ਲਾ ਰੋਟੀ।
ਚੱਲ ਠੀਕ, ਮੈਂ ਮਾਰ ਲੈਣਾ ਆਵਾਜ਼।
ਆਹ ਮਾਰ ਦੇ ਆਵਾਜ਼ ਉਹਨੂੰ।
ਅੱਜ ਫੇਰ ਲੇਟ
ਮੈਂ ਤਾਂ ਸੱਚ ਲੇਟ ਕੀ ਹੋਣਾ ਵਾ, ਸਕੂਲਾਂ ਵਾਲੇ ਕਿਹੜੇ ਜਾਨ ਛੱਡਦੇ ਆ।
ਅੱਜ ਕੀ ਹੋ ਗਿਆ?
ਕਹਿੰਦੇ ਕੁਐਸਚਨ ਪੇਪਰ ਅੱਜ ਹੀ ਬਣਾ ਕੇ ਤੇ ਦੇ ਕੇ ਜਾਓ, ਤੇ ਕੁਐਸਚਨ ਪੇਪਰ ਬਣਾ ਕੇ ਸਾਰੇ ਤੇ ਫੇਰ ਦੇ ਕੇ ਆਏ ਆ।
ਲੈ ਤੇ ਏਡੀ ਏਡੀ ਗੇਤੇ ਬਣਾ ਲਏ ਉਹਨਾਂ?
ਤੇ ਅਗਲਿਆਂ ਦੀ ਮਰਜ਼ੀ ਆ, ਮੂੰਹ ਹੀ ਹਿੱਲਣਾ ਵਾ।
ਹਾਂ
ਮੈਂ ਤੇ ਕਿਹਾ, ਮੈਂ ਕਿਹਾ ਚੱਲ ਮੈਂ ਕੱਲ੍ਹ ਨੂੰ ਕਰਵਾ ਦੇ ਦੂੰਗੀ, ਤੇ ਕਹਿੰਦੇ ਨਹੀਂ ਅੱਜ ਹੀ ਸਾਰੇ ਹੋਣੇ ਚਾਹੀਦੇ, ਮੇਰਾ ਰਹਿੰਦੇ ਸੀ ਦੋ ਕੁ, ਫਿਰ ਮੈਂ ਉਹ ਕੰਪਲੀਟ ਕਰਕੇ ਤੇ ਫਿਰ ਦੇ ਕੇ ਆਈ ਆ।
ਹਾਂ ਤੇ ਘਰੇ ਬਣਾਉਣੇ ਹੈਗੇ।
ਘਰੇ ਕਿਹੜਾ ਟਾਈਮ ਲੱਗਦਾ ਵਾ, ਘਰੇ ਲੜਾਈ ਕੰਮ ਤੋਂ ਪਈ ਰਹਿੰਦੀ ਆ, ਤੇ ਫਿਰ ਮੰਮੀ ਉਹਨਾਂ ਨੇ ਕਹਿਣਾ ਸੀ ਘਰ ਵੀ ਸਕੂਲ ਦਾ ਕੰਮ ਲੈ ਕੇ ਆ ਜਾਂਦੀ ਆ, ਫਿਰ ਮੈਂ ਉੱਥੇ ਘੰਟਾ ਬਹਿ ਕੇ ਤੇ ਫਿਰ ਬਣਾ ਕੇ ਆ ਗਈ।
ਚੱਲ ਵਧੀਆ ਹੋ ਗਿਆ, ਬਣ ਗਏ, ਕੰਮ ਨਿਬੜਿਆ।
ਉਹ ਤਾਂ ਹੈ, ਕੰਮ ਤੇ ਨਿਬੜ ਗਿਆ। ਤੇ ਗੁਰਵਰ
ਉਹ ਗੁਰੂ ਭਾਬੀ ਨਾਲ ਗਿਆ, ਬੈਠਾ ਉਧਰ ਫਿਰ ਜਾ।
ਮੈਂ ਕਿਹਾ ਮੁੰਡਾ ਸਕੂਲੋਂ ਆ ਗਿਆ ਹੋਣਾ ਵਾ ਤੇ।
ਉਹ ਆਇਆ ਤੇ ਮੁੜ ਕੇ ਉਹਨੂੰ ਦੁੱਧ ਤੇ ਪਿਆ ਕੇ ਉਧਰ ਹੀ ਮੇਰੇ ਨਾਲ ਸੁੱਤਾ ਵਾ, ਦੁੱਧ ਪਿਆ ਕੇ ਸਵਾਤਾ ਉਹਨੇ।
ਅੱਛਾ,
ਹੂੰ
ਮੈਂ ਕਿਹਾ ਨਹੀਂ ਤੇ ਮੰਮੀ ਨੇ ਫੇਰ ਬੋਲਣ ਲੱਗ ਪੈਣਾ ਵਾ।
ਨਹੀਂ ਨਹੀਂ
ਜੇ ਘਰ ਵੀ ਮੈਂ ਬੈਠਾ ਤੇ ਫਿਰ ਨਹੀਂ ਕੰਮ ਹੁੰਦਾ। ਕੀ ਕਰਾਂ ਮੈਂ, ਮੈਂ ਤਾਂ ਬਹੁਤ ਹੀ ਤੰਗ ਆਈ ਹਾਂ ਸੱਚੀ ਸਕੂਲ ਤੋਂ।
ਚੱਲ ਚੱਲ ਕੋਈ ਗੱਲ ਨਹੀਂ, ਇੱਦਾਂ ਹੀ ਆ, ਮਿਹਨਤ ਕੀਤੀ ਤੇ ਫੇਰ ਹੀ ਨਾ ਕਿਤੇ ਵਰਤਾ ਵੀ ਜਾਂਦੀ ਆ।
ਚਲੋ।
ਆਹ।